ਲਾਲ ਜੇ ਰੁਮਾਲ ਵਾਲਾ ਫਿਲਮੀ ਐਕਟਰਾਂ ਵਰਗਾ ਮੁੰਡਾ, ਜ਼ਿਲ੍ਹੇ ਮਾਨਸਾ ਦੀ ਸ਼ਾਨ ਆ, ਕਬੱਡੀ ਦਾ ਮਹਾਨ ਹਾਕਮ ਵਾਲੀਆ Jaggu ਅੱਜ ਦੇ ਮੇਲੇ ਤੇ ਆ ਗਿਆ। ਮੇਰੇ ਵੀਰੋ, ਤਾੜੀਆਂ ਮਾਰ ਦੋ ਯਾਰ। ਵਾਹ ਗੱਭਰੂ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਆ ਤੇਰਿਆਂ ਸ਼ਹਿਰਾਂ ਦੇ। ਆਓ ਆ ਗਿਆ ਗੱਭਰੂ, ਐਨ ਸਿਰਾ ਲੱਗਣਾ। ਆ ਛੋਟਾ Jaggu ਵੀ ਆ ਗਿਆ, ਆ ਛੋਟਾ Jaggu ਵੀ ਆ ਗਿਆ। ਕਿੱਡੀ ਭਾਗਾਂ ਵਾਲੀ ਧਰਤੀ ਹੈ, ਮੂਹਰੇ ਮੂਹਰੇ ਪੁੱਤ ਆਉਂਦਾ, ਪਿੱਛੇ ਪਿੱਛੇ ਬਾਪ ਆਉਂਦਾ। ਇੱਕ ਅੱਜ ਦੇ ਸਮੇਂ ਦਾ ਸੁਪਰਸਟਾਰ ਹੈ ਤੇ ਇੱਕ ਆਉਣ ਵਾਲੇ ਦਾ Jaggu ਆਉਣ ਵਾਲੇ ਸਮੇਂ ਦਾ ਸੁਪਰਸਟਾਰ ਹੋਵੇਗਾ। ਮੇਰੇ ਮਿੱਤਰੋ, ਦੋ ਹਜ਼ਾਰ ਛੱਬੀ ਚੱਲ ਰਿਹਾ, ਜਦੋਂ ਚਾਲੀ ਆ ਗਿਆ, ਇਹ ਖਿਡਾਰੀ ਨੇ ਵੀ Jaggu ਤੇਰੇ ਵਾਂਗ ਦੁਨੀਆ ਦੇ ਵਿੱਚ ਧੁੰਮ ਪਾਉਣੀ ਹੈ। ਕੀ ਨਾਂ ਰੱਖਿਆ ਫਿਰ ਆਪਣੇ ਪੁੱਤਰ ਦਾ, ਦੱਸ ਮੈਨੂੰ ਸੋਹਣਿਆ? ਯੁਵਰਾਜ ਸਿੰਘ ਨਾਮ ਹੈ, ਜੂਵੀ। ਵਾਹ ਗੱਭਰੂ, ਤੈਨੂੰ ਪਾਪੇ ਵਾਲਾ ਕੋਈ ਐਕਸ਼ਨ ਆਉਂਦਾ ਜਦੋਂ ਜੱਫਾ ਲਾ ਕੇ ਕਰਦਾ? ਸਿਖਾਇਆ ਇਹਨੂੰ? ਹਾਂ, ਕਿਆ।
ਕੀ ਬਾਤ ਹੈ।